ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਚੇਤ ਸਿੰਘ ਭੱਟੀਵਾਲ ਕਲਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਭਵਾਨੀਗੜ੍ਹ ਬਲਾਕ ਦਾ ਆਗੂ ਹਾਂ ਮੈਂ। ਸੋ ਬੇਨਤੀ ਜ਼ਮੀਨ ਗੁੰਮ ਹੋਣ ਸੰਬੰਧੀ ਕਰ ਰਿਹਾ ਵੀ ਮੇਰੀ ਸੱਤ ਕਿੱਲੇ ਜ਼ਮੀਨ ਗੁੰਮ ਹੋ ਗਈ। ਲੱਭ ਕੇ ਦੇਣ ਵਾਲੇ ਨੂੰ ਦਸ ਲੱਖ ਰੁਪਈਆ ਅਤੇ ਇੱਕ ਦਸ ਤੋਲੇ ਦੀ ਸੋਨੇ ਦੀ ਚੈਨ ਨਗਦ ਇਨਾਮ ਵਜੋਂ ਦਿੱਤਾ ਜਾਊਗਾ ਅਤੇ ਉਹਦਾ ਸਨਮਾਨ ਕੀਤਾ ਜਾਊਗਾ। ਅੱਜ ਕੱਲ੍ਹ ਤੁਸੀਂ ਮੋਬਾਈਲਾਂ ਦੇ ਉੱਤੇ ਸਰਚ ਕਰ ਸਕਦੇ ਹੋ, ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ। ਸੋ ਸਾਡੇ ਪਟਵਾਰੀ ਭਰਾ ਨੇ ਜਾਂ ਪਟਵਾਰੀਆਂ ਦੇ ਅੱਗੇ ਨੌਜਵਾਨ ਕੰਮ ਕਰ ਰਹੇ ਨੇ, ਕੋਈ ਵੀ ਲੱਭ ਸਕਦਾ। ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ, ਕਿਉਂ ਜਿਹੜੀ ਪੂਰੇ ਪੰਜਾਬ ਦੇ ਵਿੱਚ ਜਾਵੇ, ਕਿੱਥੋਂ ਲੱਭ ਜੇ, ਮੇਰਾ ਵੀ ਭਲਾ ਹੋ ਜੇ, ਤੁਹਾਡਾ ਵੀ ਭਲਾ ਹੋ ਜੇ। ਜ਼ਿਆਦਾਤਰ ਜਿਹੜੀ ਗੱਲ ਆ ਰਹੀ ਹੈ ਉਹ ਗਾਜੇਵਾਸ ਪਿੰਡ ਦੀ ਆ ਰਹੀ ਹੈ ਵੀ ਗਾਜੇਵਾਸ ਪਿੰਡ ਦੇ ਵਿੱਚ ਮੈਂ ਕੋਈ ਸੱਤ ਕਿੱਲੇ ਜ਼ਮੀਨ ਖਰੀਦੀ ਹੈ। ਸਾਲ ਦੋ ਸਾਲ ਦੇ ਵਿੱਚ ਕੋਈ ਜ਼ਮੀਨ ਵਿਕੀ ਹੋਵੇ ਸੱਤ ਕਿੱਲੇ, ਉਹ ਗਾਜੇਵਾਸ ਪਿੰਡ ਵਾਲੇ ਭਰਾਵਾਂ ਨੂੰ ਬੇਨਤੀ ਹੈ ਵੀ ਉਹ ਦੱਸ ਦੇਣ ਉੱਥੇ ਕਿਸੇ ਦੀ ਵਿਕੀ ਹੋਵੇ, ਕਿਸੇ ਨੇ ਲਈ ਹੋਵੇ, ਕਿਉਂਕਿ ਜੇ ਅੱਜ ਰੇਟ ਲਾਈਏ ਤਕਰੀਬਨ ਘੱਟੋ ਘੱਟ ਪੰਜਾਹ ਲੱਖ ਰੁਪਈਏ ਕਿੱਲੇ ਦਾ ਰੇਟ ਹੈਗਾ, ਤਾਂ ਸਾਢੇ ਤਿੰਨ ਕਰੋੜ ਰੁਪਏ ਦੀ ਮੇਰੀ ਜ਼ਮੀਨ ਹੈ ਜਿਹੜੀ ਉਹ ਬਣਦੀ ਹੈ। ਮੇਰਾ ਵੀ ਫਾਇਦਾ ਹੋ ਜੇ ਅਤੇ ਲੱਭਣ ਵਾਲੇ ਦਾ ਵੀ ਕੁਛ ਭਲਾ ਹੋ ਜੇ, ਸਾਡਾ ਦੋਨਾਂ ਦਾ ਕੁਛ ਨਾ ਕੁਛ ਫਾਇਦਾ ਹੋ ਜੇ, ਕਿਉਂਕਿ ਮੇਰੇ ਲਵੇ ਵੀ ਜ਼ਮੀਨ ਤਾਂ ਥੋੜ੍ਹੀ ਹੈ, ਚਾਰ ਕਿੱਲੇ ਜ਼ਮੀਨ ਦੇ ਨੇ। ਕਿਉਂਕਿ ਪਿੰਡਾਂ ਦੇ ਵਿੱਚੋਂ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਗੱਲਾਂ ਆ ਰਹੀਆਂ ਨੇ, ਮੈਂ ਤਾਂ ਕਰਕੇ ਵੀਡੀਓ ਪਾ ਰਿਹਾ ਵੀ ਗੁਰਚੇਤ ਨੇ ਸੱਤ ਕਿੱਲੇ ਜ਼ਮੀਨ ਹੈ ਜਿਹੜੀ ਉਹ ਰਜਿਸਟਰੀ ਕਰਾ ਲਈ ਹੈ।
ਪਰ ਭਾਖਿਆ ਭਉ ਪਾਰ, ਤੁਹਾਡਾ ਤੁਹਾਡੀ ਕੀਤੀ ਹੋਈ ਅਰਦਾਸ ਸਿਰੇ ਚੜ੍ਹੇ, ਪਰਮਾਤਮਾ ਤੁਹਾਡੀ ਸਾਰਿਆਂ ਦੀ ਆਵਾਜ਼ ਸੁਣੇ। ਜਿਹੜੇ ਜਿਹੜੇ ਇਹ ਗੱਲ ਕਹਿ ਰਹੇ ਨੇ ਵੀ ਸੱਤ ਕਿੱਲੇ ਜ਼ਮੀਨ ਖਰੀਦੀ ਹੈ, ਮੈਂ ਗਿਆਰਾਂ ਕਿੱਲਿਆਂ ਦਾ ਮਾਲਕ ਬਣਾ, ਤੁਹਾਡੇ ਬੋਲ ਫੁਰ ਜਾਣ, ਕਿਉਂਕਿ ਸਾਡੇ ਸਾਰਿਆਂ ਦੇ ਵਿੱਚ ਰੱਬ ਵਸਦਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਵਾਸ ਹੈ। ਪਤਾ ਨਹੀਂ ਕਿਹਦੇ ਬੋਲ ਨੇ ਜਿਹੜੇ ਉਹ ਸੱਚ ਹੋ ਜਾਣੇ ਨੇ। ਅੰਤ ਭਲੇ ਦਾ ਭਲਾ। ਸੋ ਮੇਰੇ ਵੱਲੋਂ ਨਗਦ ਇਨਾਮ ਵੀ ਦਿੱਤਾ ਜਾਊਗਾ, ਕਿਉਂਕਿ ਜੇ ਮੈਨੂੰ ਵੀਹ ਲੱਖ ਰੁਪਏ ਦੇ ਵਿੱਚ ਸੱਤ ਕਿੱਲੇ ਜ਼ਮੀਨ ਦੇ ਮਿਲ ਜਾਣ ਤਾਂ ਮੈਨੂੰ ਹੋਰ ਕੀ ਚਾਹੀਦਾ। ਅਸੀਂ ਆਪਣੇ ਸਾਰੇ ਪਰਿਵਾਰ ਦੇ ਨਾਂ ਨੇ ਜਿਹੜੇ ਉਹ ਤੁਹਾਨੂੰ ਪਾ ਦਿੰਦੇ ਹਾਂ। ਇਹਦੇ 'ਤੇ ਜ਼ਰੂਰ ਤੁਸੀਂ ਸਰਚ ਕਰਿਓ, ਵੱਖ ਵੱਖ ਪਿੰਡਾਂ ਦੇ ਵਿੱਚ ਦੇਖ ਸਕਦੇ ਹੋ। ਕਿਤੋਂ ਨਾ ਕਿਤੋਂ ਹੋ ਸਕਦਾ ਕੋਈ ਫੈਕਟਰੀ ਵਾਲਾ ਹੀ ਕੋਈ ਖੁਸ਼ ਹੋ ਕੇ ਮੇਰੇ ਨਾਂ ਸੱਤ ਕਿੱਲੇ ਜ਼ਮੀਨ ਦੇ ਕਰਾ ਗਿਆ ਹੋਵੇ, ਮੈਨੂੰ ਨਾ ਪਤਾ ਹੋਵੇ, ਇਹ ਵੀ ਹੋ ਸਕਦਾ। ਇਸ ਕਰਕੇ ਬੇਨਤੀ ਹੈ ਵੀ ਇਹ ਮੇਰੀ ਸੱਤ ਕਿੱਲੇ ਜ਼ਮੀਨ ਹੈ ਜਿਹੜੀ ਜ਼ਰੂਰ ਲੱਭ ਕੇ ਦੇਵੋ, ਨਹੀਂ ਫਿਰ ਜਦੋਂ ਮੈਂ ਜ਼ਮੀਨ ਲਊਂਗਾ ਢੋਲ ਵਜਾ ਕੇ ਲਊਂਗਾ। ਮੈਂ ਚੁੱਪ ਚਪੀਤੇ ਕਦੇ ਜ਼ਮੀਨ ਦਾ ਸੌਦਾ ਨਹੀਂ ਕਰਦਾ। ਢੋਲ ਵਜਾਵਾਂਗੇ, ਫਿਰ ਲੈਣੀ ਪਊਗੀ ਮੈਨੂੰ, ਹੋਰ ਦੱਬ ਕੇ ਮਿਹਨਤ ਕਰਨੀ ਪਊ, ਹੋਰ ਖੇਚਲਾ ਕਰਨੀ ਪਊਗੀ। ਮਿਹਨਤ ਕਰਾਂਗੇ, ਕਿਰਤ ਕਰਾਂਗੇ, ਲੈ ਲਾਂਗੇ ਸੱਤ ਕਿੱਲੇ ਜ਼ਮੀਨ ਹੋਰ, ਜੇ ਨਾ ਲੱਭੀ ਤਾਂ। ਜੇ ਲੱਭ ਗਈ ਤਾਂ ਬਹੁਤ ਹੈ, ਫਿਰ ਫਿਰ ਗਿਆਰਾਂ ਕਿੱਲੇ ਹੋ ਜਾਣਗੇ। ਇਸ ਕਰਕੇ ਬੇਨਤੀ ਹੈ, ਜੇ ਲੱਭ ਕੇ ਦੇ ਦੋ, ਤੁਹਾਡਾ ਵੀ ਭਲਾ ਹੈ ਅਤੇ ਮੇਰਾ ਵੀ ਭਲਾ ਹੈ, ਸਾਰਿਆਂ ਦੀ ਭਲਾਈ ਹੈ ਇਹਦੇ ਵਿੱਚ। ਇਸ ਕਰਕੇ ਤੁਸੀਂ ਕਿਰਪਾ ਕਰੋ, ਇਸ ਜ਼ਮੀਨ ਨੂੰ ਲੱਭੋ, ਲੱਭ ਕੇ ਮੇਰੇ ਤੋਂ ਨਗਦ ਇਨਾਮ ਹੈ ਜਿਹੜਾ ਉਹ ਪਾ ਸਕਦੇ ਹੋ। ਤੁਹਾਡਾ ਇਹੋ ਜਿਹੀਆਂ ਅਰਦਾਸਾਂ ਕਰਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਵਾਸਤੇ ਵੀ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਦੇ ਰਿਹਾ ਕਰੋ। ਧੰਨਵਾਦ ਜੀ।